ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਰਾਤ ਦੇ ਸਮੇਂ ਤੇ ਜਿਹੜਾ ਸ੍ਰੀ ਹੇਮਕੁੰਟ ਸਾਹਿਬ ਨੂੰ ਯਾਤਰਾ ਕਰਨ ਲੱਗੇ ਆ। ਆਪਾਂ ਨਗਰ ਬਤਾਲੇ ਤੋਂ ਆਪਾਂ ਬਿਆਸ ਵੱਲ ਜਿਹੜਾ ਰਵਾਨਗੀ ਹੋਈ ਸੀ, ਇਹ ਮੇਰੇ ਨਾਲ ਦੇ ਚਾਰ ਸਿੰਘ ਨੇ ਜਿਹੜੇ ਮੇਰੇ ਨਾਲ ਜਾਣਗੇ ਤੇ ਆਪਾਂ ਜਿਹੜਾ ਵਾ ਹੇਮਕੁੰਟ ਸਾਹਿਬ ਨੂੰ ਰਵਾਨਾ ਹੋਣਾ। ਤੇ ਆਪਾਂ ਹੁਣ ਜਿਹੜੀ ਇੱਥੋਂ ਦੇਹਰਾਦੂਨ ਐਕਸਪ੍ਰੈਸ ਜਿਹੜੀ ਟ੍ਰੇਨ ਰਾਤ ਦੇ ਸਮੇਂ ਤੇ ਫੜ ਕੇ ਹਰਿਦੁਆਰ ਉਤਰਾਂਗੇ। ਹਰਿਦੁਆਰ ਤੋਂ ਅੱਗੇ ਤੁਹਾਨੂੰ ਨਾਲ ਦੀ ਨਾਲ ਜਿਹੜੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਰਟ ਜਿਹੜੇ ਦਿਖਾਣੇ ਆ ਤੇ ਤੁਹਾਨੂੰ ਨਾਲ ਦੀ ਨਾਲ ਜਿਹੜੇ ਆ ਅਲੱਗ-ਅਲੱਗ ਲੋਕੇਸ਼ਨਾਂ ਜਿਹੜੀਆਂ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ। ਆਪਣੀ ਸੰਗਤ ਨੇ ਬੈਗ ਜਿਹੜੇ ਚੱਕ ਲਏ ਨੇ ਤੇ ਆਪਣੀ ਟ੍ਰੇਨ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਆ ਚੁੱਕੀ ਆ। ਜਿਹੜੀ ਆ ਉਹ ਤੁਹਾਨੂੰ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਸੀਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜਾ
ਇਹ ਬਿਆਸ ਸਟੇਸ਼ਨ ਦਾ ਜਿਹੜਾ
ਦੋਸਤੋ, ਸਵੇਰ ਦੇ 5 ਵੱਜ ਚੁੱਕੇ ਨੇ। ਆਪਾਂ ਸਹਾਰਨਪੁਰ ਸਟੇਸ਼ਨ ਜਿਹੜਾ ਵਾ ਕ੍ਰਾਸ ਕਰ ਚੁੱਕੇ ਹਾਂ। ਬਿਲਕੁਲ ਰਾਈਟ ਟਾਈਮ ਗੱਡੀ ਜਾਂਦੀ ਪਈ ਸਾਡੀ। ਤੁਸੀਂ ਸਹਾਰਨਪੁਰ ਦਾ ਜਿਹੜਾ ਸਟੇਸ਼ਨ ਦੇਖ ਸਕਦੇ ਹੋ। ਇਹ ਆਪਣਾ ਰੁੜਕੀ ਸ਼ਹਿਰ ਸਟੇਸ਼ਨ ਜਿਹੜਾ ਵਾ। ਆਪਣੀ ਸੰਗਤ ਬੈਠੀ ਹੋਈ ਹੈ ਟ੍ਰੇਨ ਦੇ ਵਿੱਚ। ਆਪਾਂ ਹਰਿਦੁਆਰ ਸਟੇਸ਼ਨ ਤੇ ਜਿਹੜਾ ਪਹੁੰਚੇ ਹੋਏ ਆ, ਤੁਸੀਂ ਦੇਖ ਸਕਦੇ ਹੋ ਆਪਣੇ ਸਾਹਮਣੇ ਜਿਹੜਾ ਹਰਿਦੁਆਰ ਲਿਖਿਆ ਹੋਇਆ ਤੁਹਾਨੂੰ ਦਿਖਾ ਰਹੇ ਹਾਂ ਜੀ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਆਪਾਂ ਜਿਹੜਾ ਵਾ ਆਟੋ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਅਗਲੇ ਚਾਲੇ ਅਸੀਂ ਪਾਵਾਂਗੇ ਨਾਲ ਦੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਣੇ ਜਥੇ ਦੇ ਨਾਲ ਸ਼੍ਰੀ ਰਿਸ਼ੀਕੇਸ਼ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਆਪਾਂ ਗੁਰਦੁਆਰਾ ਸਾਹਿਬ ਜਿਹੜਾ ਪਹੁੰਚ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੁਸੀਂ ਦੇਖੋਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼। ਇਹ ਗੁਰਦੁਆਰਾ ਬਾਹਰ ਦੀ ਸਾਈਡ ਤੋਂ ਦ੍ਰਿਸ਼ ਤੇ ਤੁਹਾਨੂੰ ਨਾਲ ਦੀ ਨਾਲ ਅੱਗੇ ਲੋਕੇਸ਼ਨ ਵੀ ਆਪਾਂ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਸੰਗਤ ਜਿਹੜੀ ਆ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਨਮਸਕਾਰ ਵਾਸਤੇ ਸੱਚਖੰਡ ਅੰਦਰ ਚੱਲੇ ਨੇ ਤੇ ਆਪਾਂ ਚਾਲੇ ਪਾਉਣ ਲੱਗੇ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਨੂੰ ਦਰਸ਼ਨ ਵਾਸਤੇ ਉੱਪਰ ਦਾ ਰਸਤਾ ਤੁਸੀਂ ਦੇਖ ਸਕਦੇ ਹੋ ਮੇਰੇ ਵਾਲੀ ਸਾੜੀ ਕਿ ਆਪਣਾ ਗੁਰਦੁਆਰਾ ਸਾਹਿਬ ਉੱਪਰ ਜਿਹੜਾ ਵਾ ਅੰਦਰ ਵਾਲੀ ਸਾਈਡ ਤੋਂ ਆ, ਸੇਮ ਜਿਹੜਾ ਸਟਰਕਚਰ ਜਿਹੜਾ ਗੁਰਦੁਆਰਾ ਸਾਹਿਬ ਦਾ, ਹੇਮਕੁੰਟ ਸਾਹਿਬ ਦਾ, ਸੇਮ ਅੰਦਰ ਵਾਲੀ ਸਾਈਡ ਤੋਂ ਬਣਿਆ ਹੋਇਆ। ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ ਵੀਡੀਓ ਦੇ ਵਿੱਚ।
ਅੱਜ ਦਾ ਜੋ ਗੁਰੂ ਸਾਹਿਬ ਦਾ ਮੁੱਖ ਵਾਕ ਹੈ ਸ੍ਰੀ ਰਿਸ਼ੀਕੇਸ਼ ਸਾਹਿਬ।
ਅੱਜ ਦਾ ਜਿਹੜਾ ਹੁਕਮਨਾਮਾ ਸਾਹਿਬ ਜਿਹੜਾ ਅੱਜ ਦਾ ਆਇਆ ਹੈ,
ਧਨਾਸਰੀ
ਧਨਾਸਰੀ ਮਹੱਲਾ ਚੌਥਾ। ਕਾਮ ਧੇਨਾ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਵਾਹਿਗੁਰੂ। ਇਹ ਆਪਣਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਨਾਲ ਦੀ ਨਾਲ ਤੁਹਾਨੂੰ ਜਿਹੜਾ ਦਿਖਾ ਰਹੇ ਹਾਂ ਸੇਮ ਸਟਰਕਚਰ ਜਿਹੜਾ ਬਾਹਰ ਵਾਲੀ ਸਾਈਡ ਤੋਂ ਮੇਨ ਗੁਰਦੁਆਰਾ ਸਾਹਿਬ ਦਾ ਉਹ ਅੰਦਰ ਵਾਲੀ ਸਾਈਡ ਬਣਿਆ ਹੋਇਆ ਜੀ।
ਦੇਖਾ ਮਤ ਮੇਰੇ ਮਨੇ ਕਸੇ ਚੱਲਣਾ ਏਕ ਸਭ ਦਾ।